ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੰਨੇ ਕੀ ਗਤ ਕਹੇ ਨਾ ਜਾਏ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮਨ ਨੂੰ ਸਮਝਾਉਣਾ ਕਿ ਸਾਨੂੰ ਇੱਕ ਨਾਲ ਜੁੜਨਾ। ਏਕਸ ਕੋ ਮਨ ਲਾਏ, ਏਕਸ ਕੋ ਮਨ ਲਾਏ। ਸਾਨੂੰ ਸਾਰਿਆਂ ਨੂੰ ਬਾਣੀ ਦੇ ਨਾਲ ਜੁੜਨ ਦੀ ਲੋੜ ਹੈ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੱਡੇ ਭਾਗਾਂ ਨਾਲ ਸਾਨੂੰ ਸਤਸੰਗ ਮਿਲਦਾ ਹੈ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਏਕਸ ਸਿਉ ਬਿਨ ਲਾਏ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਏਕਸ ਸਿਉ ਬਿਨ ਲਾਏ। ਕਹਿੰਦੇ ਜਿਹਨੂੰ ਲਾ ਸ਼ਰੀਕ ਸੁਣਿਆ, ਕਿਤੋਂ ਨਹੀਂ ਨਾਮ ਧਰੀਕ। ਕਹਿੰਦੇ ਜਿਹਨੂੰ ਲਾ ਸ਼ਰੀਕ ਸੁਣਿਆ, ਕਿਤੋਂ ਨਹੀਂ ਨਾਮ ਧਰੀਕ। ਨੂਰੀ ਵਜੂਦ ਹੈ ਉਸ ਸਾਹਿਬ ਦਾ, ਨੂਰੀ ਵਜੂਦ ਹੈ ਉਸ ਸਾਹਿਬ ਦਾ। ਧਰ ਭੇਜ ਨੂੰ ਨਾ ਪਾਲਾ ਜੀ, ਧਰ ਭੇਜ ਨੂੰ ਨਾ ਪਾਲਾ ਜੀ। ਕਹਿੰਦੇ ਜਿਹਨੂੰ ਸ਼ਰੀਕ, ਕਹਿੰਦੇ ਜਿਹਨੂੰ ਲਾ ਸ਼ਰੀਕ ਸੁਣਿਆ, ਕਿਤੋਂ ਨਹੀਂ ਨਾਮ ਧਰੀਕ। ਅਜਨਮੇ ਪੁਰਖ ਦੀ ਮੂਰਤ ਅਕਾਲ, ਸਤ ਪੁਰਖ ਜੀ ਦੀਨ ਦਿਆਲ। ਅਜਨਮੇ ਪੁਰਖ ਦੀ ਮੂਰਤ ਅਕਾਲ, ਸਤ ਪੁਰਖ ਜੀ ਦੀਨ ਦਿਆਲ। ਸਦੀਆਂ ਕਾਲ ਜਿੱਥੇ ਪੈਰ ਧਰੀਜ, ਕਹਿੰਦੇ ਨੇ ਜਿਹਨੂੰ ਲਾ ਸ਼ਰੀਕ ਸੁਣਿਆ, ਕਿਤੋਂ ਨਹੀਂ ਨਾਮ ਧਰੀਕ।
ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਕੀ ਗਤ ਕਹੀ ਨ ਜਾਏ, ਮੰਨੇ ਕੀ ਗਤ ਕਹੀ ਨ ਜਾਏ। ਮੇਰਿਆ ਮਨਾ ਏਕਸ ਕੋ ਮਨ ਲਾਏ, ਏਕਸ ਕੋ ਮਨ ਲਾਏ ਮੇਰਾ ਮਨ, ਏਕਸ ਕੋ ਮਨ ਲਾਏ।